ਤੇ ਇਸ ਵੇਲੇ ਦੀ ਵੱਡੀ ਖਬਰ ਦਾ ਜ਼ਿਕਰ ਕਰ ਰਹੇ ਹਾਂ। ਖਬਰ ਗੁਰਦਾਸਪੁਰ ਤੋਂ ਹੈ। ਦਰਅਸਲ ਗੁਰਦਾਸਪੁਰ ਦੇ ਸਕੂਲ 'ਚ ਬਿਮਾਰ ਹੋਏ ਨੇ ਕੁਝ ਬੱਚੇ। ਮੈਰੀਟੋਰੀਅਸ ਸਕੂਲ ਦੱਸਿਆ ਜਾ ਰਿਹਾ ਹੈ। ਬੱਚਿਆਂ ਦੀ ਅਚਾਨਕ ਸਿਹਤ ਵਿਗੜੀ ਹੈ ਇੱਥੇ। ਦਰਅਸਲ ਹੋਸਟਲ 'ਚ ਰਾਤ ਦੇ ਖਾਣੇ ਤੋਂ ਬਾਅਦ ਤਕਰੀਬਨ ਦਸ ਬੱਚੇ ਬਿਮਾਰ ਹੋ ਗਏ ਨੇ। ਬੱਚਿਆਂ ਨੂੰ ਪੇਟ ਦਰਦ, ਉਲਟੀਆਂ ਅਤੇ ਕਮਜ਼ੋਰੀ ਦੀ ਸ਼ਿਕਾਇਤ ਦਰਜ ਕੀਤੀ ਗਈ ਹੈ। ਰਾਤ ਦਾ ਖਾਣਾ ਖਾਣ ਤੋਂ ਬਾਅਦ ਹੀ ਬੱਚਿਆਂ ਦੀ ਸਿਹਤ ਨਾਸਾਜ਼ ਹੋਈ ਹੈ ਤੇ ਸਕੂਲ ਵੱਲੋਂ ਦਿੱਤੇ ਜਾ ਰਹੇ ਖਾਣੇ ਦੀ ਕੁਆਲਿਟੀ ਠੀਕ ਨਹੀਂ ਹੈ। ਪਰਿਵਾਰ ਨੇ ਇਸ ਗੱਲ ਦਾ ਜ਼ਿਕਰ ਕੀਤਾ, ਕਿਉਂਕਿ ਪਰਿਵਾਰਾਂ ਦੇ ਜਿਨ੍ਹਾਂ ਦੇ ਬੱਚੇ ਨੇ, ਉਹਨਾਂ ਦੇ ਵੱਲੋਂ ਇਲਜ਼ਾਮ ਸਕੂਲ ਐਡਮਿਨਿਸਟ੍ਰੇਸ਼ਨ ਤੇ ਲਗਾਏ ਗਏ ਨੇ ਕਿ ਸਕੂਲ 'ਚ, ਹੋਸਟਲ 'ਚ ਪ੍ਰੋਪਰ ਤਰੀਕੇ ਨਾਲ ਠੀਕ ਕੁਆਲਿਟੀ ਦਾ ਖਾਣਾ ਉਹਨਾਂ ਨੂੰ ਦਿੱਤਾ ਨਹੀਂ ਜਾ ਰਿਹਾ। ਇਹ ਤਸਵੀਰਾਂ ਹਸਪਤਾਲ ਦੇ ਅੰਦਰ ਦੀਆਂ, ਕਿਸ ਤਰੀਕੇ ਦੇ ਨਾਲ ਕੁਝ ਬੱਚੇ ਜਿਨ੍ਹਾਂ ਦੀ ਸਿਹਤ ਨਾਸਾਜ਼ ਹੋਈ, ਉਹਨਾਂ ਨੂੰ ਤੁਰੰਤ ਹਸਪਤਾਲ ਦਾਖਲ ਕਰਵਾਇਆ ਗਿਆ। ਹਾਲਾਂਕਿ ਕੁਝ ਮਾਪਿਆਂ ਦਾ ਇਹ ਵੀ ਕਹਿਣਾ ਹੈ ਕਿ ਸਕੂਲ 'ਚ ਬੱਚਿਆਂ ਨੂੰ IRON ਦੀਆਂ ਗੋਲੀਆਂ ਦਿੱਤੀਆਂ ਗਈਆਂ ਸਨ, ਜਿਸ ਤੋਂ ਬਾਅਦ ਬੱਚੇ ਬਿਮਾਰ ਹੋਏ ਸਨ। ਤੇ ਇਹ ਬੱਚੇ ਨੇ ਜੋ ਕਿ ਦਸ ਬੱਚੇ ਬਿਮਾਰ ਹੋਏ ਨੇ। ਹਾਲਾਂਕਿ ਜੋ ਪੈਰਾਂ ਦੀ ਤਲੀਆਂ ਨੇ, ਉਹ ਉੱਥੇ ਹੀ ਉਹਨਾਂ ਦੇ ਮਾਪਿਆਂ ਦੇ ਵੱਲੋਂ ਝੱਸੀਆਂ ਜਾ ਰਹੀਆਂ ਨੇ ਤੇ ਮੁੱਢਲੇ ਇਲਾਜ ਦੇ ਲਈ ਤੁਰੰਤ ਉਹਨਾਂ ਨੂੰ ਹਸਪਤਾਲ ਦਾਖਲ ਕਰਵਾਇਆ ਗਿਆ। ਹੋਰ ਅਸੀਂ ਜਾਣਕਾਰੀ ਲੈਣ ਦੀ ਕੋਸ਼ਿਸ਼ ਕਰਾਂਗੇ ਕਿ ਕੁਝ ਹੁਣ ਸਕੂਲ ਐਡਮਿਨਿਸਟ੍ਰੇਸ਼ਨ ਦਾ ਕਹਿਣਾ ਹੈ, ਕਿਉਂਕਿ ਇਲਜ਼ਾਮ ਲਗਾਏ ਜਾ ਰਹੇ ਨੇ ਪਰਿਵਾਰਕ ਮੈਂਬਰਸ ਦੇ ਵੱਲੋਂ ਕਿ ਠੀਕ ਕੁਆਲਿਟੀ ਦਾ ਖਾਣਾ ਹੋਸਟਲ 'ਚ ਪ੍ਰੋਵਾਈਡ ਨਹੀਂ ਕਰਵਾਇਆ ਗਿਆ। ਇਸ ਕਰਕੇ ਉਹਨਾਂ ਦੇ ਜੋ ਬੱਚੇ ਨੇ ਸਕੂਲਾਂ 'ਚ ਪੜ੍ਹਦੇ ਨੇ, ਕਿਉਂਕਿ ਹੋਸਟਲ 'ਚ ਉੱਥੇ ਉਹਨਾਂ ਦਾ ਸਟੇ ਹੁੰਦਾ ਹੈ ਤੇ ਇਸ ਕਰਕੇ ਉਹ ਬੱਚੇ ਬਿਮਾਰ ਹੋਏ ਨੇ। ਦੇਖਣਾ ਹੋਏਗਾ ਕਿ ਸਕੂਲ ਐਡਮਿਨਿਸਟ੍ਰੇਸ਼ਨ ਦਾ ਕੀ ਕੁਝ ਬਿਆਨ, ਕੀ ਕੁਝ ਰਿਐਕਸ਼ਨ ਸਾਹਮਣੇ ਆਂਦਾ ਹੈ। ਪਰ ਕੁਝ ਮਾਪੇ ਇਹ ਕਹਿ ਰਹੇ ਨੇ ਕਿ IRON ਦੀ ਗੋਲੀਆਂ ਉਹਨਾਂ ਨੂੰ ਦਿੱਤੀਆਂ ਗਈਆਂ, ਕਿਉਂਕਿ IRON ਕਾਫੀ ਸਟਰੋਂਗ ਹੁੰਦਾ ਹੈ। ਕਈ ਜੋ ਬੱਚੇ ਨੇ ਉਸ ਨੂੰ ਡਾਈਜੈਸਟ ਕਰ ਪਾਉਂਦੇ ਨੇ, ਕਈ ਡਾਈਜੈਸਟ ਨਹੀਂ ਕਰ ਪਾਉਂਦੇ ਨੇ। ਜੋ ਅਨੇਮਿਕ ਹੁੰਦੇ ਨੇ ਖਾਸ ਕਰ, ਉਹਨਾਂ ਨੂੰ IRON ਦੀਆਂ ਗੋਲੀਆਂ ਦਿੱਤੀਆਂ ਜਾਂਦੀਆਂ ਨੇ।
ਨਹੀਂ।
ਅਜੇ ਤੱਕ ਤਾਂ ਕੋਈ ਨਹੀਂ ਪਹੁੰਚੀ।
ਫਿਰ ਕਿਹਨੂੰ ਦਿੰਦੇ ਆ ਕੰਪਲੇਂਟ ਬੱਚੇ?
ਤਾਂ ਕੰਪਲੇਂਟ ਜਿਹੜੀ ਹੈਗੀ ਆ ਸਾਡੇ ਕੋਲ ਨਹੀਂ ਸਾਡੀ ਆ, ਸਾਡੇ ਕੋਲੋਂ ਲੈਂਦੇ।
ਜ਼ਿੰਮੇਵਾਰੀ ਕਿਹਦੀ ਹੈ?
ਜੇ ਬੱਚੇ ਸਾਡੇ ਕੋਲ ਕੋਈ ਪ੍ਰੋਬਲਮ ਕ੍ਰੀਏਟ ਹੁੰਦੀ ਆ, ਅਸੀਂ ਉਸੇ ਵੇਲੇ ਮੈਸ ਦਾ ਵੇਖਦੇ ਆ, ਉਸੇ ਵੇਲੇ ਆਪਾਂ ਪ੍ਰਿੰਸੀਪਲ ਸਰ ਦੇ ਧਿਆਨ 'ਚ ਵੀ ਲਿਆਈ ਦੀ, ਉੱਪਰ ਤੱਕ ਚਾਹੀਦਾ।
ਅਸੀਂ ਮੈਸ ਕਮੇਟੀ ਬਣਾਈ ਦੀ ਹੈ ਸਕੂਲ 'ਚ ਪ੍ਰੋਪਰ।
ਤੇ ਮੈਸ ਕਮੇਟੀ ਬਣੀ ਹੋਈ ਆ ਸਾਡੀ ਤੇ ਮੈਸ।
ਹਾਂਜੀ,
ਖਾਣੇ 'ਚ ਕੀ ਦਿੱਤਾ ਸੀ ਇਹਨਾਂ ਨੂੰ?
ਅੱਜ ਬੱਚਿਆਂ ਨੂੰ ਮਿਕਸ ਦਾਲ ਆ ਤੇ ਮਿਕਸ ਸਬਜ਼ੀ ਆ, ਇਹ ਚਾਵਲ ਆ, ਨਾਲ ਫੁਲਕੇ ਆ ਬੱਚਿਆਂ ਨੂੰ। ਛੇ ਬੱਚੇ ਬਿਮਾਰ ਨੇ, ਬਾਕੀ ਸਾਡੇ ਸਾਰੇ ਬੱਚੇ ਠੀਕ ਆ ਜੀ।
ਠੀਕ ਆ, ਬੱਚੇ ਬਿਮਾਰ ਹੋ ਰਹੇ ਸਾਢੇ ਅੱਠ ਵਜੇ ਤੋਂ ਬਾਅਦ। ਅਸੀਂ ਤੇ ਕਹਿੰਦੇ ਇੱਕ ਵੀ ਨਾ ਬਿਮਾਰ ਹੋਵੇ, ਠੀਕ ਆ ਨਾ?
ਹਾਂਜੀ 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 ਛੇ ਬੱਚੇ ਆ ਜੀ। ਦੇਖੋ,
ਪਰ ਬੱਚੇ ਤੇ ਅੱਠ ਨੌ ਬੱਚੇ ਬਿਮਾਰ ਹੋਏ ਆ ਨਾ।
ਹਾਂਜੀ, ਦੇਖੋ ਸੱਤ ਸੌ ਬੱਚਿਆਂ ਦੇ ਵਿੱਚੋਂ ਛੇ ਬੱਚੇ ਬਿਮਾਰ ਹੋਏ ਨੇ। ਉਹ ਦੇਖੋ ਹੋ ਵੀ ਸਕਦਾ ਕੁਝ ਬੱਚੇ ਘਰਾਂ 'ਚ।
ਨਹੀਂ, ਇੱਥੇ ਤੇ ਅੱਠ ਬੱਚੇ ਆ, ਉਹ ਡਾਕਟਰਾਂ ਕੋਲ ਜਿਹੜੇ ਰਜਿਸਟਰਡ ਆ ਉਹ ਤੇ ਅੱਠ ਬੱਚੇ ਆ।
ਦੇਖੋ, ਉਸ ਤੋਂ ਬਾਅਦ ਹੋ ਸਕਦਾ ਇੱਕ ਬੱਚਾ ਲੈ- ਲਿਆਏ ਵੀ ਹੁਣ ਇੱਕ ਦੋ ਬੱਚਾ ਜਿਹੜੇ ਛੁੱਟੀ ਲੈ ਕੇ ਆਏ, ਉਹਨਾਂ ਦੇ ਪੇਰੈਂਟਸ ਵੀ ਇੱਥੇ ਆਏ ਹੋਏ ਨੇ।
ਉਹਨਾਂ ਦੇ ਅਨੁਸਾਰ ਅੱਜ ਬੱਚਿਆਂ ਨੂੰ ਜਿਹੜੀ ਆ IRON ਦੀ ਗੋਲੀ ਦਿੱਤੀ ਸੀ। ਉਸ ਤੋਂ ਬਾਅਦ ਜਿਹੜਾ ਚਾਰ ਪੰਜ ਬੱਚਿਆਂ ਦੀ ਜਿਹੜੀ ਆ ਉਹ ਤਬੀਅਤ ਖਰਾਬ ਹੋਈ ਆ। ਹੁਣ ਤਕਰੀਬਨ ਤਕਰੀਬਨ ਅਹ, ਸਾਰੇ ਬੱਚੇ ਜਿਹੜੇ ਆ ਤੇ ਇਹਨਾਂ ਨੂੰ ਐਸ ਜਿਹੜਾ ਗੈਸਟ੍ਰਿਕ ਅਟੈਕ ਹੀ ਤਕਰੀਬਨ ਹੋਇਆ, ਘਬਰਾਹਟ ਹੋਈ ਆ ਤੇ ਗੈਸ ਹੋਈ ਆ।
ਅਮ ਛੇ ਸੱਤ ਕੁੜੀਆਂ ਆਈਆਂ ਸੀ। ਕੰਪਲੇਨ ਇਹਨਾਂ ਦੀ ਇਹੀ ਆ ਕਿ food poisoning ਹੋਇਆ ਵੈ। ਅਚਾਨਕ ਆਏ ਨੇ ਵੋਮਿਟਿੰਗ ਦੇ ਨਾਲ, ਡਾਇਰੀਆ ਹੀ ਥੋੜਾ ਜਿਹਾ, ਟੈਨਸ਼ਨ ਬੱਚਿਆਂ ਨੂੰ ਜ਼ਿਆਦਾ ਹੀ, ਕਾਫੀ ਘਬਰਾਈ ਹੋਈਆਂ ਸੀ। ਤਾਂ ਆਪਾਂ ਇਹਨਾਂ ਨੂੰ ਬੇਸਿਕ ਐਮਰਜੈਂਸੀ ਟ੍ਰੀਟਮੈਂਟ ਦੇ ਦਿੱਤਾ ਵਾ, ਜਿਹਦੇ ਚ ਆਪਾਂ ਇਹਨਾਂ ਨੂੰ ਇੰਜੈਕਸ਼ਨ ਐਸੀਲੋਕ ਔਨ then ਹਾਈਡਰੋਕੋਟ, ਮੈਟਰੋਜਿਲ ਸਭ ਕੁਝ ਲਗਾ ਦਿੱਤਾ ਵਾ। ਤੇ ਇਹਨਾਂ ਸਾਰਿਆਂ ਦੀ ਉਮਰਾਂ ਬੱਚਿਆਂ ਦੀ ਪੰਦਰਾਂ ਤੋਂ ਸੋਲਾਂ ਦੇ ਵਿੱਚ ਨੇ।
ਤੇ ਪ੍ਰੋਬਲਮ ਮੈਡਮ ਕੀ ਹੈ, ਡਾਕਟਰ ਸਾਹਿਬ ਉਹਨਾਂ ਨੂੰ ਕੁਛ ਲੱਗਾ?
ਜਦੋਂ ਆਪਾਂ ਇਹਨਾਂ ਤੋਂ ਪੁੱਛਿਆ, ਹਿਸਟਰੀ ਲਿੱਤੀ ਹੈ, ਤਾਂ ਉਹਦੇ 'ਚ ਇਹੀ ਕਹਿ ਰਹੇ ਨੇ ਕਿ ਇਹਨਾਂ ਨੇ ਕੁਝ ਖਾਧਾ ਵੈ, ਕਿ ਡਿਨਰ ਕਰਨ ਤੋਂ ਬਾਅਦ ਇਹਨਾਂ ਦੀ ਅ, ਅਚਾਨਕ ਹੀ ਪੇਟ ਦਰਦ ਸ਼ੁਰੂ ਹੋਇਆ ਵੈ। ਤਾਂ ਮੋਸਟ ਪ੍ਰੋਬੇਬਲੀ ਉਹ ਕਹਿ ਰਹੇ ਨੇ ਕਿ ਸਾਡੇ ਡਿਨਰ 'ਚ ਨਾ ਜਿਵੇਂ ਕਈ ਵਾਰ ਕਾਕਰੋਚ ਵਗੈਰਾ ਵੀ ਦਿਖਦੇ ਨੇ, ਤਾਂ ਉਹ ਫਿਲਹਾਲ ਹਿਸਟਰੀ ਉਹਦੀ ਹੀ ਦੇ ਰਹੀ ਹੈ ਕਿ food poisoning ਹੋ ਸਕਦਾ ਹੈ।
ਕੁਛ ਨਹੀਂ, ਮੈਨੂੰ ਨਾ ਪਹਿਲਾਂ ਹੀ ਦਿੱਕਤ ਹੈ ਸਾਹ ਦੀ। ਮੈਂ ਟੈਨਸ਼ਨ ਲੈ ਕੇ ਮੈਨੂੰ ਸਾਹ ਨਹੀਂ ਆਉਂਦਾ। ਫਿਰ ਉਹ ਮੇਰੀ ਫਰੈਂਡ ਬਿਮਾਰ ਹੋ ਗਈ, ਉਹਨੂੰ ਦੇਖ ਕੇ ਮੈਂ ਬਿਮਾਰ ਹੋ ਗਈ। ਫਿਰ ਮੈਨੂੰ ਵੈਸੇ
ਕਿਉਂ ਬਿਮਾਰ ਹੋਏ ਬੱਚੇ ਸਾਰੇ, ਕੁਛ ਪਤਾ? ਡਾਕਟਰ ਕਹਿ ਰਹੇ ਕਿ ਖਾਣਾ ਖਾਣ ਤੋਂ ਬਾਅਦ ਕੋਈ ਦਿੱਕਤ ਆਈ, ਇੱਦਾਂ ਦਾ ਕੁਛ ਹੋਇਆ?
ਸਾਰੇ ਕਹਿ ਮੈਂ ਤਾਂ ਅੱਜ ਖਾਣਾ ਵੀ ਨਹੀਂ ਖਾਧਾ, ਨਾ ਹੀ ਮੈਂ ਉਹ ਮੈਡੀਸਿਨ ਲਈ ਆ। ਮੈਨੂੰ ਹੁੰਦਾ ਆ, ਮੇਰੀ ਫਰੈਂਡ ਮੈਨੂੰ ਸ਼ਾਇਦ ਰੋਟੀ ਨਾਲ ਹੀ ਹੋਇਆ ਹੋਏ, ਮੈਨੂੰ ਪਤਾ ਨਹੀਂ ਆ ਹੁਣ।
ਖਾਣਾ ਖਾਣ ਤੋਂ ਬਾਅਦ ਹੋਈ ਦਿੱਕਤ?
ਹਾਂਜੀ, ਸਾਰਿਆਂ ਨੂੰ ਖਾਣਾ ਖਾਣ ਤੋਂ ਬਾਅਦ ਹੀ ਹੋਈ।
ਤੇ ਨਾ ਹੀ ਪੇਟ 'ਚ ਪ੍ਰੋਬਲਮ, ਗੈਸ ਕਰਕੇ ਸ਼ਾਇਦ ਖਾਣਾ ਸਫਾਈ ਨਾਲ ਨਹੀਂ ਮਿਲ ਰਿਹਾ, ਇਸ ਕਰਕੇ।
food poisoning doctor ਕਹਿ ਰਹੇ ਆ।
ਹਾਂਜੀ, ਕਾਫੀ ਵਾਰ ਤੇ ਕਿਹਾ ਬੱਚਿਆਂ ਨੂੰ ਵੀ ਸਾਫ ਸੁਥਰਾ ਖਾਣਾ ਦੇਣਾ ਚਾਹੀਦਾ ਬੱਚਿਆਂ ਨੂੰ। ਬਾਕੀ ਪੜ੍ਹਾਈ ਤੇ ਵਧੀਆ ਆ, ਬਸ ਖਾਣੇ ਦੀ ਦਿੱਕਤ ਆ।
ਪਹਿਲਾਂ ਵੀ ਆਉਂਦੀ ਰਹੀ ਦਿੱਕਤ?
ਹਾਂ ਦੀਦੀ, ਬੱਚੇ ਚਲੋ ਕਈ ਵਾਰੀ ਪਚਦੀ ਚੀਜ਼, ਕਈ ਵਾਰੀ ਨਹੀਂ ਵੀ ਪਚਦੀ।
ਹੁਣ ਕੀ ਕੰਡੀਸ਼ਨ ਹੈ ਬੱਚੇ ਦਾ ਕੀ?
ਫਿਲਹਾਲ ਤੇ ਅਸੀਂ ਘਰ ਲੈ ਚੱਲੇ ਆ ਤੇ ਪ੍ਰਾਈਵੇਟ ਹਸਪੀਟਲ ਦਿਖਾਵਾਂਗੇ।
ਤੇ ਬੱਚੇ ਨੂੰ ਜੇ ਦਿੱਕਤ ਜ਼ਿਆਦਾ ਹੋ ਜਾਂਦੀ ਖਰਾਬ ਖਾਣੇ ਕਰਕੇ ਤੇ?
ਤੇ ਫਿਰ ਸਕੂਲ ਦੀ।